ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਫਿਰੋਜ਼ਪੁਰ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ ਨਸ਼ਾ ਤਸਕਰ ਨੂੰ ਕਾਬੂ ਕਰ ਲਿਆ ਗਿਆ। ਉਸ ਕੋਲੋਂ ਕਰੋੜਾਂ ਰੁਪਏ ਦੀ ਕੀਮਤ ਵਾਲੀ ਜਿੱਥੇ ਹੈਰੋਇਨ ਬਰਾਮਦ ਹੋਈ, ਉੱਥੇ ਨਸ਼ਾ ਵੇਚ ਕੇ ਕਮਾਏ ਦੋ ਲੱਖ ਰੁਪਏ ਵੀ ਪੁਲਿਸ ਨੇ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਇਹ ਸਿਹਰਾ ਜਾਂਦਾ ਹੈ C I A staff Zira police ਨੂੰ, ਜਿਸ ਨੇ ਇੱਕ ਨਸ਼ਾ ਤਸਕਰ ਨੂੰ ਕਾਬੂ ਕਰਕੇ ਨਰੋਆ ਅਤੇ ਤੰਦਰੁਸਤ ਸਮਾਜ ਸਿਰਜਣ ਵੱਲ ਪਹਿਲ ਕਦਮੀ ਕੀਤੀ ਹੈ ਤੇ ਜਿਸ ਦੀ ਚੁਫੇਰਿਓਂ ਸ਼ਲਾਘਾ ਹੋ ਰਹੀ ਹੈ। ਆਓ ਸੁਣਦੇ ਹਾਂ ਸੀਨੀਅਰ ਕਪਤਾਨ ਪੁਲਿਸ ਭੁਪਿੰਦਰ ਸਿੰਘ ਦਾ ਕੀ ਕਹਿਣਾ ਹੈ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀਆਂ ਦਿੱਤੀਆਂ ਹਦਾਇਤਾਂ ਦੇ ਚੱਲਦੇ ਫਿਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੀ ਟੀਮ ਜਿਹੜੀ ਸੁਪਰਵਾਈਜ਼ ਕਰ ਰਹੇ ਸੀ ਐਸਪੀ ਡੀ ਸਾਹਿਬ, ਡੀਐਸਪੀ ਜੀਰਾ ਤੇ ਡੀਐਸਪੀ ਡੀ ਸਾਹਿਬ ਤੇ ਜਿਹੜੇ ਐਸਐਚਓ ਸਦਰ ਜੀਰਾ ਤੇ ਖਾਸ ਕਰਕੇ ਸਾਡੇ C I A incharge Zira S I Pipal Singh, ਇਹਨਾਂ ਨੇ ਬੜੀ ਮਿਹਨਤ ਦੇ ਨਾਲ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਰਿਕਵਰੀਆਂ ਕੀਤੀਆਂ ਸੀਗੀਆਂ, ਜਿਹਦੇ ਵਿੱਚ ਇਹਨਾਂ ਨੇ ਚੰਗੀ ਰਿਕਵਰੀ ਕੀਤੀ ਹੈ, ਦੋ ਕਿਲੋ ਰਿਕਵਰੀ ਕੀਤੀ ਸੀ ਤੇ ਦੋ ਜਣੇ ਅਰੈਸਟ ਕੀਤੇ ਸੀ। ਉਸੇ ਦੇ ਚੱਲਦੇ ਜਿਹੜੀ ਉਹਦੀ ਬੈਕਵਰਡ ਲਿੰਕੇਜ ਦੇ ਵਿੱਚ ਬੜੀ ਵਧੀਆ ਜਿਹੜੀ ਰਿਕਵਰੀ ਹੋਈ ਹੈ, ਤਿੰਨ ਕਿੱਲੋ ਪੰਜ ਸੌ ਗ੍ਰਾਮ ਹੈਰੋਇਨ, ਤੇ ਇਹਦੇ ਵਿੱਚ ਇਕਿਆਸੀ ਨੰਬਰ ਮੁਕੱਦਮਾ ਦਰਜ ਕਰਕੇ ਸਦਰ ਜੀਰੇ ਐਨਡੀਪੀਐਸ ਦਾ ਰਸ਼ਪਾਲ ਸਿੰਘ ਉਰਫ ਗੋਰਾ, ਉਮਰ ਚਾਲੀ ਸਾਲ, ਪੁੱਤਰ ਸੁਖਮੰਦਰ ਸਿੰਘ, ਵਾਸੀ ਬਸਤੀ ਮਾਛੀਆਂ, ਨੇੜੇ ਮਾਤਾ ਦਾ ਮੰਦਿਰ, ਥਾਣਾ ਸਿਟੀ ਜ਼ੀਰਾ, ਉੱਥੋਂ ਗ੍ਰਿਫਤਾਰ ਕੀਤਾ। ਤੇ ਇਹ ਇਹਦੇ ਇਹਦੇ ਪਾਸੋਂ ਜਿਹੜੇ ਪਹਿਲਾਂ ਮੁਕੱਦਮਾ ਚੁਹੱਤਰ ਚੁਹੱਤਰ ਨੰਬਰ ਦਰਜ ਸੀਗਾ, ਉਹਦੇ ਵਿੱਚ ਦੋ ਕਿਲੋ ਹੈਰੋਇਨ ਤੇ ਦੋ ਪਿਸਟਲ ਬਰਾਮਦ ਹੋਏ ਸੀ। ਉਸੇ ਦੀ ਬੈਕਵਰਡ ਲਿੰਕੇਜ ਦੇ ਵਿੱਚ ਹੈ ਵੀ ਇਹਦੇ ਤੋਂ ਆਹ ਜਿਹੜੀ ਰਿਕਵਰੀ ਹੋਈ ਹੈ। ਤੇ ਇਸ ਦੇ ਵਿੱਚ ਜਿਵੇਂ ਸਾਡੀ ਜਿਹੜੀ ਲਗਾਤਾਰ ਚੰਗੀ ਕਾਰਗੁਜ਼ਾਰੀ ਚੱਲ ਰਹੀ ਹੈ ਫੋਰਸ ਦੀ, ਫਿਰੋਜ਼ਪੁਰ ਪੁਲਿਸ ਦੀ, ਉਹਦੇ ਵਿੱਚ ਇੱਕ ਸੌ ਦੋ ਕਿਲੋ ਹੈਰੋਇਨ ਤੇ ਜਿਹੜਾ ਹੁਣ ਤੱਕ ਦੀ ਰਿਕਵਰੀ ਹੋਈ ਇੱਕ ਤਿੰਨ ਤੋਂ ਬਾਅਦ।
ਇਹ ਪਿਛਲੇ ਚਾਰ ਮਹੀਨੇ ਦੀ?
ਹਾਂਜੀ, ਇੱਕ ਤਿੰਨ ਤੋਂ ਬਾਅਦ ਹੁਣ ਤੱਕ ਤੇ ਇੱਕ ਸੌ ਦੋ ਕਿਲੋ ਹੈਰੋਇਨ, ਛੇ ਸੌ ਇਕਿਆਸੀ ਪਰਚੇ ਦਰਜ ਕੀਤੇ ਆ, ਅੱਠ ਸੌ ਸੱਤਰ ਜਿਹੜੇ ਸਮਗਲਰਸ ਤੇ ਪੈਡਲਰਸ ਦਾ ਗ੍ਰਿਫਤਾਰੀ ਕੀਤੀ ਹੈ, ਤੇਈ ਹਜ਼ਾਰ ਛੇ ਸੌ ਪੰਤਾਲੀ ਇਸ ਦੌਰਾਨ ਜਿਹੜੀਆਂ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਬਰਾਮਦ ਹੋਏ ਆ, ਬਿਆਸੀ ਲੱਖ ਸੱਤਰ ਹਜ਼ਾਰ ਡਰੱਗ ਮਨੀ ਰਿਕਵਰ ਕੀਤੀ ਹੈ, ਚਾਰ ਸੌ ਗ੍ਰਾਮ ਆਈਸ ਹੈ ਤੇ ਐਵੇਂ ਹੀ ਕਰੀਬ ਤੀਹ ਵੈਪਨ ਜਿਹੜੇ ਨਜਾਇਜ਼ ਹਥਿਆਰ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ ਤੇ ਗਿਆਰਾਂ ਮੈਗਜ਼ੀਨ ਤੇ ਦੋ ਸੌ ਪੰਜਾਹ ਕਾਰਟ੍ਰਿਜ।
ਜੀ।
ਤੇ ਇਹ ਬੜੀ ਵਧੀਆ ਜਿਹੜੀ ਸਫਲਤਾ ਹੈ, ਬੜੀ ਵਧੀਆ ਕਾਰਗੁਜ਼ਾਰੀ ਹੈ ਜਿਹੜੀ ਸਾਡੀ ਸਾਰੀ ਟੀਮ ਅ, ਜਿਹੜੀ ਫਿਰੋਜ਼ਪੁਰ ਦੀ ਤੇ ਸਾਡੀ ਸਾਰੀਆਂ ਸਬ ਡਿਵੀਜ਼ਨਸ ਦੀ ਟੀਮ, ਸਾਡੀ C I A ਬਹੁਤ ਵਧੀਆ ਕਾਰਗੁਜ਼ਾਰੀ ਕਰਕੇ, ਇਹਨਾਂ ਨੇ ਮਿਹਨਤ ਦਿਨ ਰਾਤ ਅਣਥੱਕ ਮਿਹਨਤ ਕਰਕੇ ਇਹਨਾਂ ਨੇ ਆ ਵਧੀਆ ਰਿਕਵਰੀਆਂ ਕੀਤੀਆਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਨਸ਼ੇ ਦੇ ਵਿਰੁੱਧ ਜਿਹੜਾ ਇਹ ਯੁੱਧ ਚੱਲ ਰਿਹਾ, ਇਹਦੇ ਵਿੱਚ ਅਸੀਂ ਹੋਰ ਵੀ ਮਿਹਨਤ ਦੇ ਨਾਲ ਜਿਹੜਾ ਅਗਲੇ ਦਿਨਾਂ ਦੇ ਵਿੱਚ ਸਾਰੀ ਫਿਰੋਜ਼ਪੁਰ ਪੁਲਿਸ ਕੰਮ ਕਰੂਗੀ ਤੇ ਆਪਾਂ ਨੂੰ ਆਸ ਹੈ ਵੀ ਆਉਂਦੇ ਦਿਨਾਂ 'ਚ ਅਸੀਂ ਹੋਰ ਵੀ ਵੱਡੀਆਂ ਰਿਕਵਰੀਆਂ ਕਰਾਂਗੇ ਤੇ ਇਹ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਹੈ, ਉਹਨੂੰ ਇੱਕ ਫੈਸਲਾ ਕੁਨ ਆਪਾਂ ਕਹਿ ਸਕਦੇ ਹਾਂ ਵੀ ਉਹਦੇ ਵਿੱਚ ਅ, ਸਮੇਂ 'ਚ ਲੈ ਜਾਵਾਂਗੇ ਤੇ ਜਲਦ ਤੋਂ ਜਲਦ ਆਪਾਂ ਇਹ ਕੋਸ਼ਿਸ਼ ਕਰਕੇ ਇਹਨੂੰ ਨਸ਼ਿਆਂ ਨੂੰ ਕਰਾ ਖਤਮ ਕਰਾਂਗੇ।
ਸਰ, ਇਹ ਕਹਿ ਸਕਦੇ ਕਿ ਪ੍ਰਤੀ ਦਿਨ ਦੇ ਹਿਸਾਬ ਨਾਲ ਇੱਕ ਕਿੱਲੋ ਤੋਂ ਵੀਹ ਗ੍ਰਾਮ ਜਿਹੜੀ ਫੜੀ ਜਾ ਚੁੱਕੀ ਹੈ?
ਆ ਤੁਸੀਂ ਕੈਲਕੂਲੇਟ ਤੁਸੀਂ ਕਰ ਲਓ ਜੀ, ਮੇਰਾ ਮੈਥ ਥੋੜਾ ਵੀਕ ਹੈ।
ਹੁਣ ਕਰਕੇ ਦੱਸਿਆ।
ਬਿਲਕੁਲ ਸਹੀ ਹੈ।
ਗ੍ਰਿਫਤਾਰੀ ਬਾਕੀ ਸੀ ਉਹਦੀ ਵੀ।
ਹਾਂਜੀ ਹਾਂਜੀ ਉਹ ਇਹ ਇਹਦਾ ਦੂਜਾ ਭਰਾ ਹੈ ਜੀ।
ਸਰ, ਉਹ ਲੇਡੀ ਨੇ ਮਿਲ ਕੇ ਇਹਦਾ ਬਾਰੇ ਦੱਸਿਆ ਜੀ?
ਇਹ ਜਿਹੜੇ ਪੁੱਛਗਿੱਛ 'ਚ ਹੀ ਚੀਜ਼ਾਂ ਸਾਹਮਣੇ ਆਈਆਂ ਜੀ ਵੀ ਇਹ, ਹਾਂਜੀ ਹਾਂਜੀ
ਲੇਡੀਜ਼ ਕੋਲ।
ਸਰ, ਇਹਨਾਂ ਦੀ ਪੂਰੀ ਫੈਮਿਲੀ ਅੱਗੋਂ ਦੀ ਅੱਗੋਂ ਜਿਹੜੇ ਸਾਰੇ ਪਰਿਵਾਰ ਹੀ ਮਤਲਬ ਨਸ਼ੇ ਦੀ ਤਸਕਰੀ ਜਿਹੜੀ ਕਰ ਰਹੇ ਆ ਜੀ।
ਆਹ ਦੇਖੋ ਜੀ, ਇਹ ਸਾਹਮਣੇ ਹੀ ਹੈ ਇਹ। ਇਹਨਾਂ ਨੂੰ ਜਿਵੇਂ ਜੇ ਕੋਈ ਛੇਤੀ ਅਮੀਰ ਬਣਨਾ ਚਾਹੁੰਦਾ ਹੈ ਤੇ ਇਹੋ ਜਿਹੇ ਲਾਲਚਾਂ 'ਚ ਪਏ ਰਹਿੰਦੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜਦੋਂ ਫੜੇ ਜਾਣਾ ਹੈ, ਉਸ ਤੋਂ ਬਾਅਦ ਜਿਹੜੀ ਸਾਰੇ ਲਾਲਚ ਲੂਲਚ ਖਤਮ ਹੋ ਜਾਣੇ ਆ, ਸਾਰੇ ਪੈਸੇ ਬੇਮਹਿਣਾ ਹੋ ਜਾਣੇ ਆ ਤੇ ਜਿਹੜੇ ਕੁਛ ਤਾਂ ਪੈਸੇ ਇਹਨਾਂ ਦੇ ਆ ਮੁਕੱਦਮੇ ਤੇ ਲੱਗ ਜਾਣੇ ਆ ਤੇ ਜਿਹੜੇ ਦੂਸਰਾ ਰਹਿੰਦੇ ਜਿਹੜੇ ਪੈਸੇ ਆ, ਜਿਹੜੀ ਇਹਨਾਂ ਨੇ ਇਲ ਗੋਟਨ ਵੈਲਥ ਹੈ, ਇਹ ਨਜਾਇਜ਼ ਨਸ਼ੇ ਦੇ ਕਾਰੋਬਾਰ ਤੋਂ ਪੈਸੇ ਬਣਾਏ ਹੋਏ ਆ, ਉਹ ਪੁਲਿਸ ਕੋਲ ਅਸੀਂ ਅ, ਜਿਹੜੀ ਕਾਰਵਾਈ ਆਲਰੇਡੀ ਕਰ ਰਹੇ ਆ। ਅਠਾਹਠ ਐਫ ਦੇ ਤਹਿਤ ਅਸੀਂ ਪ੍ਰਾਪਰਟੀ ਜਿਹੜੀ ਨਜਾਇਜ਼ ਇਹਦੇ ਕਾਰੋਬਾਰ 'ਚ ਬਣਾਈ ਹੁੰਦੀ ਹੈ, ਉਸ ਨੂੰ ਅਸੀਂ ਅਠਾਹਠ ਐਫ ਰਾਹੀਂ ਉਹਨੂੰ ਅਸੀਂ ਫਰੀਜ਼ ਕਰਦੇ ਹਾਂ ਤੇ ਉਸ ਨੂੰ ਜ਼ਬਤ ਕੀਤਾ ਜਾਂਦਾ ਪ੍ਰਾਪਰਟੀ ਨੂੰ।